ਾਰੇ ਐਮਐਲਏ ਸਬਾਨ ਸਰਦਾਰ ਅਨਬੀਰ ਸਿੰਘ ਪੁੱਲਰ ਸਾਹਿਬ ਐਮਐਲਏ ਰਜਨੀਸ਼ ਤਈਆ ਜੀ ਐਮਐਲਏ ਫੌਜਾ ਸਿੰਘ ਸਰਾਰੀ ਜੀ ਸਾਡੇ ਜੀਰੀ ਹਲਕੇ ਤੋਂ ਸ਼ੰਕਰ ਕੁਟਾਰੀਆ ਜੀ ਡੀਸੀ ਸਾਹਿਬ ਮੈਮ ਦੀਪਸ਼ੀਖਾ ਜੀ ਪੀਐਜੀ ਸਾਹਿਬ ਐਸਐਸਪੀ ਸਾਹਿਬ ਸਾਰੇ ਸਿਵਲ ਦੇ ਅਧਿਕਾਰੀ ਸਾਰੇ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ ਉਹਨਾਂ ਨਾਲ ਮੀਟਿੰਗ ਕੀਤੀ ਤੇ ਜੇ ਕੋਈ ਮੁਸ਼ਕਲ ਹੈ ਜਾਂ ਕੋਈ ਪਰੇਸ਼ਾਨੀ ਆ ਉਹਦੇ ਬਾਰੇ ਵਿਚਾਰ ਚਰਚਾ ਕੀਤਾ ਤੇ ਜਿਹੜੀ ਇਹ ਯੋਧ ਨਸ਼ਿਆਂ ਵਿਰੁੱਧ ਸਾਡੀ ਇਹ ਜਿਹੜੀ ਪੰਜਾਬ ਦੇ ਲੋਕਾਂ ਦੀ ਮੰਗ ਆ ਪਈਏ ਜ਼ਹਿਰ ਬੰਦ ਹੋਣਾ ਚਾਹੀਦਾ ਉਹਦੇ ਤਹਿਤ ਅੱਜ ਸਾਰੇ ਅਫਸਰ ਸਹਿਬਾਨਾਂ ਨੂੰ ਡਾਇਰੈਕਸ਼ਨ ਕੀਤੀ ਆ ਕਿ ਜਿੱਥੇ ਵੀ ਆਪਾਂ ਨੂੰ ਪਤਾ ਲੱਗਦਾ ਕੋਈ ਇਹ ਜ਼ਹਿਰ ਵੇਚਣ ਵਾਲਾ ਇਨਸਾਨ ਹੈ ਉਹਦੇ ਨਾਲ ਇੱਕ 0% ਵੀ ਜਿਹੜੀ ਆ ਉਹ ਤਰਸਨਾ ਰਹਿਮ ਨਾ ਕੀਤਾ ਜਾਵੇ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਰੇ ਅਫਸਰਾਂ ਨੂੰ ਸਰਕਾਰ ਦਾ ਪੂਰਾ ਸਹਿਯੋਗ ਆ ਜਿੰਨੇ ਵੀ ਇਹ ਸਮਗਲਰ ਨੇ ਇਹਨਾਂ ਦੀਆਂ ਪ੍ਰਾਪਰਟੀਆਂ ਪੁਲਿਸ ਡਿਪਾਰਟਮੈਂਟ ਨੂੰ ਕਿਹਾ ਵੀ ਜਿੱਥੇ-ਜਿੱਥੇ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਆ ਉਹਨਾਂ ਦੀ ਕੋਹ ਕਰਕੇ ਤੇ ਜਿਹੜੇ ਸਾਡੇ ਹੈਗੇ ਆ ਸਿਵਲ ਦੇ ਅਧਿਕਾਰੀ ਪਟਵਾਰੀ ਜਾਂ ਵੀਡੀਓ ਦਫ਼ਤਰ ਕਈ ਲੋਕਾਂ ਨੇ ਸਰਕਾਰੀ ਪੰਚਾਇਤ ਦੀਆਂ ਜ਼ਮੀਨਾਂ ਤੇ ਸ਼ਾਮਲਾੜ ਤੇ ਆਬਾਦੀ ਦੇ ਜ਼ਮੀਨਾਂ ਤੇ ਕਬਜ਼ੇ ਕਰਕੇ ਘਰ ਬਣਾਏ ਜਿਹੜੇ ਸਮਗਲਰ ਸਮਗਲਿੰਗ ਕਰਦੇ ਆ ਉਹਨਾਂ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੀ ਕਰਕੇ ਅਧਿਕਾਰੀਆਂ ਨੂੰ ਦਿੱਤੀ ਜਾਵੇ ਜਦੋਂ ਪੁਲਿਸ ਡਿਪਾਰਟਮੈਂਟ ਥੱਲੇ ਪਟਵਾਰੀਆਂ ਨੂੰ ਜਾਂ ਵੀਡੀਓ ਦਫ਼ਤਰ ਨੂੰ ਭੇਜਦਾ ਆ ਕਿ ਇਹਨਾਂ ਬੰਦਿਆਂ ਦੀ ਸਮਗਲਰਾਂ ਦੀ ਰਿਪੋਰਟ ਕੀਤੀ ਜਾਵੇ ਤੇ ਨਾਲ ਪਟਵਾਰੀਆਂ ਨੂੰ ਵੀਡੀਓ ਦਫ਼ਤਰਾਂ ਨੂੰ ਵੀ ਤੈਅਤ ਕਰਤੀਆ ਨਸੀਹਤ ਕਰਤੀਆ ਕਿ 24 ਘੰਟੇ ਦੇ ਵਿੱਚ ਵਿੱਚ ਤੁਸੀਂ ਉਸ ਬੰਦੇ ਦੀ ਪ੍ਰਾਪਰਟੀ ਦਾ ਸਾਰੇ ਦਾ ਸਾਰਾ ਰਿਕਾਰਡ ਪੁਲਿਸ ਡਿਪਾਰਟਮੈਂਟ ਨੂੰ ਦੇਣਾ ਤਾਂ ਜੋ ਉਹ ਪ੍ਰਾਪਰਟੀ ਜਿਹੜੀ ਅਟੈਚ ਕੀਤੀ ਜਾਵੇ ਤੇ ਜਿਹੜਾ ਕਾਨੂੰਨ ਆ ਉਹ ਬੜਾ ਵਧੀਆ ਬਣ ਚੁੱਕਾ ਆ ਜਿਹੜੀ ਪ੍ਰਾਪਰਟੀ ਨਾਲ ਅਟੈਚ ਹੋ ਗਈ ਤੇ 50 60 ਦਿਨਾਂ ਦੇ ਵਿੱਚ ਵਿੱਚ ਲਗਭਗ 2 ਮਹੀਨੇ ਦੇ ਵਿੱਚ ਵਿੱਚ ਉਹ ਕੇਸ ਦਾ ਜਿਹੜਾ ਨਫਟਾਰਾ ਹੋ ਕੇ ਜਦੋਂ ਜਿਹੜੇ ਬੰਦੇ ਇਹ ਜ਼ਾਇਰ ਵੇਚ ਕੇ ਜ਼ਾਇਦਾਤਾ ਬਣਾਉਂਦੇ ਪਏ ਆ ਉਹਨਾਂ ਨੂੰ ਪਤਾ ਹੋ ਪਈਏ ਜ਼ਾਇਦਾਤਾ ਸਾਰੀਆਂ ਫ੍ਰੀਜ਼ ਹੋ ਜਾਣੀਆਂ ਇਹ ਸਰਕਾਰ ਨੇ ਰਿਕਵਰ ਕਰ ਲੈਣੀਆਂ ਤੇ ਉਹ ਲੋਕ ਆਪੇ ਸੁਧਰਣਗੇ ਨਾਲ ਮੈਂ ਜਿਹੜੇ ਲੋਕ ਇਹਨਾਂ ਬੰਦਿਆਂ ਦੀਆਂ ਸਮਗਲਰਾਂ ਦੀਆਂ ਜ਼ਮਾਨਤਾਂ ਦਿੰਦੇ ਆ ਆਪਦੀਆਂ ਜ਼ਮੀਨਾਂ ਤੇ ਨੰਬਰ ਲਵਾ ਕੇ ਜਾਂ ਆਪਦੇ ਘਰਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ ਉਹਨਾਂ ਲੋਕਾਂ ਨੂੰ ਨਾਲ ਜਿਹੜੇ ਨੰਬਰਦਾਰ ਕਾਉਂਸਲਰ ਜਾਂ ਕੋਈ ਮੋਤਬਰ ਸਰਪੰਚ ਮੈਂਬਰ ਪੰਚਾਇਤ ਗਵਾਈਆਂ ਪਾਉਂਦੇ ਆ ਮੈਂ ਉਹਨਾਂ ਨੂੰ ਵੀ ਇਹ ਨਸੀਹਤ ਕਰਦਾ ਤਾਇਦ ਕਰਦਾ ਕਿ ਆਪਦੇ ਪਿੰਡਾਂ ਦੇ ਵਿੱਚ ਸਰਪੰਚ ਮਤੇ ਪਾਉਣ ਕਿ ਜਿਹੜੇ ਬੰਦੇ ਸਮਗਲਰ ਜਿਨ੍ਹਾਂ ਦਾ ਪਤਾ ਵੀ ਇਹ ਸਮਗਲਿੰਗ ਕਰਦੇ ਆ ਇਹ ਤੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ ਉਹਨਾਂ ਦਾ ਨਾਲ ਮਤਾ ਪਾਉਣ ਇਹਨਾਂ ਸਮਗਲਰਾਂ ਦਾ ਜਿਹੜੇ ਨੰਬਰਦਾਰ ਗਵਾਹੀ ਪਾਉਂਦੇ ਆ ਜਾਂ ਜਿਹੜਾ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਾਂ ਆਪਦੇ ਮਕਾਨ ਦੇ ਨੰਬਰ ਲਵਾ ਕੇ ਗਵਾਹੀ ਪਾਉਂਦਾ ਜਾਂ ਜਮਾਨਤੀਆ ਪਾਉਂਦਾ ਉਹਨਾਂ ਲੋਕਾਂ ਦਾ ਸਮਾਜਿਕ ਧਾਰਮਿਕ ਵਿਆਹ ਸ਼ਾਦੀ ਤੇ ਜਨਮ ਮਰਨ ਤੇ ਸਾਰੇ ਕੁਝ ਦਾ ਬਾਈਕਾਟ ਵੇਖੋ ਅਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਥੱਲਿਓਂ ਗਰਾਉਂਡ ਤੋਂ ਲੋਕਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਸੀ ਜਦੋਂ ਇਹ ਲੋਕ ਹੁਣ ਤਿਆਰ ਹੋ ਗਿਆ ਕਿ ਇਹ ਜ਼ਹਿਰ ਬੰਦ ਹੋਣਾ ਚਾਹੀਦਾ ਲੋਕ ਇੱਕ ਮੁੱਠ ਹੋ ਗਿਆ ਬਾਕੀ ਕਈ ਲੋਕ ਇਹ ਸੋਚ ਲੈਂਦੇ ਆ ਕਿ ਸ਼ਾਇਦ ਇਹਨਾਂ ਦੀਆਂ ਵੋਟਾਂ ਇਹਨਾਂ ਵੋਟਾਂ ਨਾਲ ਹੀ ਜਿੱਤ ਜਾਗੇ ਵੇਖੋ ਇਹ ਪਿੰਡ ਦੇ ਵਿੱਚ ਆਬਾਦੀ ਹੁੰਦੀ ਆ 2000 5000 7000 10000 ਦੀ ਆਬਾਦੀ ਹੁੰਦੀ ਆ ਤੇ ਵਿੱਚ ਜਿਹੜੇ ਸਮਗਲਿੰਗ ਕਰਨ ਵਾਲੇ ਜ਼ਹਿਰ ਦਾ ਕਾਰੋਬਾਰ ਕਰਨ ਵਾਲੇ ਆ ਉਹ ਹੁੰਦੇ ਆ 2 ਘਰ ਜਾਂ 5 ਘਰ ਜਾਂ 7 ਘਰ ਵੱਧ ਤੋਂ ਵੱਧ ਉਹਨਾਂ ਦੀਆਂ ਵੋਟਾਂ ਨਾਲ ਨਾ ਤੇ ਅੱਜ ਤੱਕ ਕੋਈ ਜਿੱਤ ਸਕਿਆ ਤੇ ਨਾ ਕੋਈ ਜਿੱਤ ਸਕਦਾ ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਇਹ ਗਲਤ ਅਨਸਰ ਨੇ ਜਿਹੜੇ ਸਮਾਜ ਨੂੰ ਗੰਦਲਾ ਕਰਦੇ ਆ ਉਹ ਲੋਕ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਮਾਵਾ ਦੇ ਪੁੱਤਾਂ ਨੂੰ ਮਾਰ ਕੇ ਲਾਛਾਂ ਤੋਂ ਨੋਟ ਚੋਕ ਕੇ ਆਪਦੇ ਘਰ ਬਣਾਉਂਦੇ ਆ ਉਹ ਘਰ ਜਿਹੜੇ ਆ ਉਹ ਵੀ ਜਿਆਦਾ ਸਮਾਂ ਨਹੀਂ ਰਹਿਣੇ ਆ ਆਪਾਂ ਵੇਨੇ ਆ ਜਦੋਂ ਕੋਈ ਡਾਕੂ ਜਾਂ ਕੋਈ ਲੁਟੇਰਾ ਕਿਸੇ ਨੂੰ ਲੁੱਟਦਾ ਡਾਕੂ ਲੁਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ ਜਿਹਨੂੰ ਲੁੱਟਦਾ ਉਹਦੇ ਘਰ ਫੇਰ ਵੀ ਦੀਵਾ ਜਗਦਾ ਰਹਿ ਜਾਂਦਾ ਜਿਹੜੇ ਲੋਕੇ ਕੰਮ ਕਰਦੇ ਆ ਸਮਗਲਰ ਆ ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਉਹਨਾਂ ਨੂੰ ਐਫ ਆਈ ਆਰ ਦਰਜ ਕਰਕੇ ਜੇਲ੍ਹਾਂ ਦੇ ਪਿੱਛੇ ਜਾਣਾ ਪਊਗਾ ਤੇ ਜਿਹੜੇ ਲੋਕ ਇਹਨਾਂ ਲੋਕਾਂ ਦੀਆਂ ਜਿਹੜੇ ਸਮਾਜ ਵਿਰੋਧੀ ਲੋਕ ਨੇ ਨੰਬਰਦਾਰ ਸਾਡੇ ਜਿਹੜੇ ਸਰਪੰਚ ਮੈਂਬਰ ਪੰਚਾਇਤ ਜਾਂ ਜਿਹੜੇ ਜ਼ਮਾਨਤ ਗੇ ਬੰਦੇ ਮੈਂ ਉਹਨਾਂ ਨੂੰ ਫੇਰ ਤੋਂ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ ਉਹਨਾਂ ਦੀ ਕਿਸੇ ਨਾਲ ਸਾਂਝ ਨਹੀਂ ਉਹਨਾਂ ਦੀਆਂ ਜ਼ਮਾਨਤਾ ਨਾਲ ਨਹੀਂ ਸਰਾਮਾ ਦੀ ਪਾਰਟੀ 300 ਰੁਪਿਆ ਲਾ ਨਸ਼ਿਆਂ ਦੇ ਵਿਰੁੱਧ ਪਰ ਇਹ ਚੁਣੌਤੀ ਕਿਤੇ ਨਾ ਕਿਤੇ ਵੱਡੀ ਨਹੀਂ ਕਿਉਂਕਿ ਫਿਰੋਜ਼ਪੁਰ ਬਾਰਡਰ ਏਰੀਆ ਬੈਲਟ ਹੈ ਤਰਨਤਾਰਨ ਜ਼ਿਲ੍ਹਾ ਹੈ ਜਿੱਥੇ ਤੁਹਾਡੀ ਡਿਊਟੀ ਲੱਗੀ ਹੈ ਇਹ ਵੱਡੀ ਚੁਣੌਤੀ ਨਹੀਂ ਤੁਹਾਡੇ ਕੋਲ ਕੋਈ ਇਹੋ ਜਿਹਾ ਸੁਝਾਅ ਵੱਖਰੇ ਆਏ ਹੁਣ ਵੀ ਬਾਰਡਰ ਪੰਡ ਤੇ ਕਿਵੇਂ ਨਿਸ਼ਾਨ ਰੋਕਿਆ ਜਾਵੇ ਬਿਲਕੁਲ ਸਾਥੀਆਂ ਦੇ ਸੁਝਾਅ ਇਹ ਆ ਬੜੇ ਵਧੀਆ ਵੀ ਜਿਹੜੇ ਡਰੋਨ ਆਉਂਦੇ ਆ ਉਹਨਾਂ ਡਰੋਨਾਂ ਨੂੰ ਰੋਕਣ ਵਾਸਤੇ ਕੋਈ ਇਹੋ ਜਿਹੀ ਤਕਨੀਕ ਬਣਾਈ ਜਾਵੇ ਵੀ ਉਹ ਡਰੋਨਾਂ ਦੀ ਰੇਂਜ ਖਤਮ ਹੋ ਜਾਏ ਜਿਹੜੇ ਬਾਰਡਰ ਤੋਂ ਪਾਰ ਇਧਰ ਆ ਹੀ ਨਾ ਸਕਣ ਵੀ ਜਿਹੜੇ ਹੈਰੋਇਨ ਜਾਂ ਸਮੈਕ ਜਾਂ ਕੋਈ ਗਲਤ ਤਸਕਰੀ ਕਰਦੇ ਅੰਸਰ ਉਹ ਜ਼ਿਆਦਾ ਡਰੋਨਾਂ ਰਾਹੀਂ ਕਰਦੇ ਆ ਤੇ ਇਹ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨਾਲ ਰਹਿ ਕਰਕੇ ਕੋਈ ਇਹੋ ਜੀ ਚੀਜ਼ ਲੈਣ ਦੀ ਜਊਗੀ ਜਿਸ ਦੇ ਨਾਲ ਡਰੋਨਾਂ ਦੀ ਰੇਂਜ ਖਤਮ ਕੀਤੀ ਜਾ ਸਕੇ ਡਰੋਨ ਜਿਹੜੇ ਬਾਰਡਰ ਤੋਂ ਇਧਰ ਐਂਟਰੀ ਨਾ ਹੋਣ ਤੇ ਇੱਕ ਮੇਨ ਸੁਜੈਸ਼ਨ ਦਿੱਤਾ ਸਾਥੀਆਂ ਨੇ ਵੀ ਸਾਡੇ ਪੁਲਿਸ ਦੀ ਨਫਰੀ ਪੂਰੀ ਕੀਤੀ ਜਾਵੇ